ਵਾਂਗੂ ਟਾਂਗ ਖੜਕਣੀ ਹੈ। ਅਗਲਾ ਮੈਚ ਮੀਰੀ ਪੀਰੀ ਤੇ ਪੰਜਾਬ ਯੂਥ।
ਤੇ ਪੰਜਾਬ ਯੂਥ ਦਾ ਖੇਡਿਆ ਜਾਣਾ ਹੈ। ਬਹੁਤ ਤਕੜਾ ਮੈਚ ਹੋਵੇਗਾ। ਚਾਰ ਜਾਫੀ ਤਿਆਰ ਨੇ, ਸੋਹਣੀ ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਹੈ। ਪੰਜਾਬੀ ਬੈਠੇ ਐ, ਸਾਡੀਆਂ ਭੈਣਾਂ ਬੈਠੀਆਂ ਰੰਗ ਬਰੰਗੀਆਂ ਚੁੰਨੀਆਂ ਲੈ ਕੇ, ਪੰਜਾਬੀ ਬੈਠੇ ਆ ਰੰਗ ਬਰੰਗੀਆਂ ਦਸਤਾਰਾਂ ਬੰਨ੍ਹ ਕੇ, ਪੱਗਾਂ ਬੰਨ੍ਹ ਕੇ। ਆਓ ਕੇਸਰੀ ਨਿਸ਼ਾਨ ਝੂਲ ਰਹੇ ਐ, ਪਰ ਮੁਕਾਬਲਾ ਫੇਰ ਸਣੀ ਕਾਲੇ ਸੰਘਿਆਂ ਵਾਲਾ। ਹੁਣ ਮੈਨੂੰ ਲੱਗਦਾ ਵੀ ਜੱਫਾ ਇੱਥੋਂ ਨਿਕਲਣਾ ਮੁਸ਼ਕਲ ਹੈ ਮੇਰੇ ਵੀਰੋ। ਰੋਪੜੀਆ ਜਿੰਦਾ ਲੱਗ ਗਿਆ ਤੇ ਚਾਬੀਆਂ ਤੇ ਲਾਹੌਰ ਸੁੱਟੀਆਂ ਜਾ ਚੁੱਕੀਆਂ। ਹੁਣ ਪੁਆਇੰਟ ਜਿਹੜਾ ਜਾਫੀ ਦਾ, ਜੋਗੇ ਵਾਲੀ ਆ ਗਗਨ ਬੜਾ ਠੰਡਾ ਖਿਡਾਰੀ ਹੈ, ਬੜਾ ਸਹਿਨਸ਼ੀਲ ਖਿਡਾਰੀ ਹੈ। ਸ਼ੀਹਾਂ ਪਾੜੀ ਪਿੰਡ ਹੈ, ਛੋਟਾ ਜਿਹਾ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਪਰ ਜੋਗੇਵਾਲ ਦੇ ਲਈ ਕਬੱਡੀ ਖੇਡਿਆ ਤੇ ਨਾਲ ਜੋਗੇਵਾਲ ਨੂੰ ਵੀ ਮਸ਼ਹੂਰ ਕਰ ਦਿੱਤਾ ਹੈ। ਇਹਦਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਦੀਪਗੜ੍ਹ ਪਿੰਡ ਹੈ, ਜਿਹੜੇ ਪਿੰਡ ਦੇ ਲਾਗੇ ਕਰਕੇ ਮੱਝੂਕਿਆਂ ਦੀ ਮੇਰੇ ਵੀਰੋ ਘੋੜਿਆਂ ਦੀ ਬਲੱਡ ਲਾਈਨ, ਮੱਝੂਕੇ ਬਲੱਡ ਲਾਈਨ ਦੇ ਘੋੜੇ ਬੜੇ ਮਸ਼ਹੂਰ ਹੈ। ਇਹ ਉਸ ਇਲਾਕੇ ਦਾ ਖਿਡਾਰੀ ਹੈ। ਪਰ ਦੂਜੇ ਪਾਸੇ ਧਲੇਰਾਂ ਵਾਲਾ ਗੁਰੀ ਆ ਗਿਆ ਅਮਰੀਕ।
ਆਓ ਸਾਹਮਣੇ ਕਹਿੰਦੇ ਗੁਰੀ ਦੀ ਕਬੱਡੀ ਪੈ ਰਹੀ ਹੈ ਕਿ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਕਸੂਰ ਕਿਉਂ ਨਹੀਂ? ਕਿਉਂਕਿ ਇਹਨਾਂ ਦੇ ਕਹਿੰਦੇ ਊਧਮ ਸਿੰਘ ਸਿੰਘ ਨੇ ਕਿੰਨੇ ਟਾਈਮ ਬਾਅਦ ਇੰਗਲੈਂਡ ਜਾ ਕੇ ਕੌਣ ਠੋਕਿਆ, ਕਿੰਨੇ ਟਾਈਮ ਬਾਅਦ ਕੌਣ ਇੰਗਲੈਂਡ ਜਾ ਕੇ ਠੋਕਿਆ। ਉਹ ਗੱਲ ਕਹਿੰਦੇ ਜ਼ਿਲ੍ਹੇ ਸੰਗਰੂਰ ਦੀ ਚੱਲਦੀ ਹੈ। ਕੈਨਬਰਾ ਵਾਲੇ ਮੁੰਡੇ ਇੱਕ ਵੱਡੀ ਟੀਮ ਬਣਾ ਕੇ ਲੈ ਕੇ ਆਏ ਆ, ਇੱਕ ਸੋਚ ਬਹੁਤ ਵਧੀਆ ਹੈ। ਮਿਹਰ ਕਰੇ ਪ੍ਰਮਾਤਮਾ। ਦਲਵੀਰ ਉਹ ਜੰਡਾਲੀ ਵਾਲਿਆ, ਉਹ ਸਮਝਾਲਾ ਮੁੰਡਿਆਂ ਨੂੰ, ਜੇ ਕਿਤੇ ਉੱਨੀ ਇੱਕੀ ਹੋ ਗਈ ਇੱਥੋਂ ਲੈ ਕੇ ਮੈਲਬਨ ਤੱਕ ਗੱਡੀ 'ਚ ਦਵਿੰਦਰ ਕੋਹਿਨੂਰ ਹੀ ਚੱਲੋ। ਸਮਝਾਲਾ ਮੁੰਡਿਆਂ ਨੂੰ। ਦੋ ਦੋ ਰੇਡਾਂ ਬਾਕੀ ਨੇ ਹਾਫ ਤੋਂ ਪਹਿਲਾਂ ਵੀ ਆ। ਪੰਡਤ ਦੇ ਦੋ ਹੱਥ ਹੈ ਤੇ ਦੋਨਾਂ ਹੱਥਾਂ ਦੀਆਂ ਪਹਿਲੀਆਂ ਦੋ ਦੋ ਉਂਗਲਾਂ ਖੜੀਆਂ ਕਰ ਦਿੱਤੀਆਂ ਵੀ ਦੋ ਦੋ ਰੇਡਾਂ ਬਾਕੀ ਨੇ। ਇਧਰ ਕੇ ਐਸ ਨਿੰਨੀ ਜੀ ਆਏ ਹੋਏ ਨੇ, ਮੱਖਣ ਭੰਡਾਲ ਜੀ ਆਏ ਹੋਏ ਨੇ, ਉਹ ਮੱਲੀ ਸਾਹਿਬ ਖੜੇ ਆ। ਇਹ ਪਰ ਕਹਿੰਦੇ ਕਾਲਬ ਦੇ ਮੰਦਰ ਦੀਆਂ ਗੱਲਾਂ ਪੱਤੋ ਵਾਲੇ ਨੰਨੂ ਦੇ ਮੂੰਹੋਂ ਮੈਂ ਆਪ ਸੁਣੀਆਂ। ਮਿਹਰ ਕਰੇ ਪ੍ਰਮਾਤਮਾ। ਉਹ
ਇੰਡੀਆ ਦੇ ਵਿੱਚ ਸ਼ਿਫਟਾਂ ਲਾਉਂਦਾ ਹੈ। ਨਰਿੰਜਨਪੁਰੀਆ ਸੁੱਖਾ ਕਬੱਡੀ ਤੇ। ਹਾਂਜੀ ਮੱਖਣ ਜੀ, ਕੀ ਸੁਨੇਹਾ ਅਮਰੀਕ ਕਰਦੇ ਗੱਲ ਚੋਬਰਾ।
ਅਗਲੇ ਮੈਚਾਂ ਦੀਆਂ ਟੀਮਾਂ ਪੰਜਾਬ ਯੂਥ ਸਪੋਰਟਸ ਕਲੱਬ ਨੂੰ ਬੇਨਤੀ ਹੈ, ਨਾਲ ਮੀਰੀ ਪੀਰੀ ਮੈਚ।
ਮੀਰੀ ਪੀਰੀ ਤੇ ਪੰਜਾਬ ਯੂਥ ਸਪੋਰਟਸ ਕਲੱਬ ਆ ਮੈਚ ਖਤਮ ਹੋਣ ਵਾਲਾ ਹੈ। ਦੋਨਾਂ ਟੀਮਾਂ ਨੂੰ ਬੇਨਤੀ ਹੈ, ਇੱਕ ਪਾਸੇ ਟੀਮ ਰੂਬੀ।